ਆਪਣੀ ਜ਼ਿੰਦਗੀ ਦਾ ਕੋਈ ਵੀ ਡਿਸੀਜ਼ਨ ਲੈਣਾ ਨਾ, ਤੇ ਉਹਦੇ ਤੋਂ ਪਹਿਲੇ ਆਪਣੇ ਗੁਰੂ ਦੇ ਅੱਗੇ ਜਾ ਕੇ, ਪਰਮਾਤਮਾ ਦੇ ਅੱਗੇ ਜਾ ਕੇ ਅਰਦਾਸ ਜ਼ਰੂਰ ਕਰਿਆ ਕਰੋ। ਕਿਉਂਕਿ ਇਹਦੇ 'ਚ ਸਿੱਧੀ ਗੱਲ ਤੁਸੀਂ ਪਰਮਾਤਮਾ ਨੂੰ ਕਹਿ ਦਿੱਤੀ ਕਿ ਮਾਲਕਾ, ਇਹ ਚੀਜ਼ ਮੈਂ ਸੋਚਣ ਡਿਆ, ਪਰ ਮੈਂ ਛੱਡ ਤੇਰੇ ਤੇ ਦਿੱਤੀ ਹੈ। ਜੇ ਤੈਨੂੰ ਚੰਗਾ ਲੱਗਦਾ ਤੇ ਕਰਾਈਂ, ਜੇ ਨਹੀਂ ਤੇ ਨਹੀਂ ਸਹੀ। ਜੋ ਤੇਰੀ ਮਰਜ਼ੀ ਹੈ, ਮੈਂ ਉਹਦੇ 'ਚ ਖੁਸ਼ ਹਾਂ। ਕਿਸੇ ਨੂੰ ਦੱਸ ਕੇ ਤੇ ਕੁਝ ਵੀ ਨਾ ਕਰਿਆ ਕਰੋ, ਕਿਉਂਕਿ ਲੋਕੀ ਨਹੀਂ ਜੇ ਖੁਸ਼ ਹੁੰਦੇ। ਆਪਣੇ ਮਾਲਕ ਕੋਲੋਂ ਹੀ ਮੰਗਣੀ ਹੈ ਪਰਮਿਸ਼ਨ ਜਿਹੜੀ ਮੰਗਣੀ ਹੈ ਆਪਾਂ। ਦੁਨੀਆ ਕੀ ਕਹਿੰਦੀ, ਪਰਵਾਹ ਹੀ ਨਾ ਕਰਿਆ ਕਰੋ। ਮਾਲਕ ਦੀ ਮਨਜ਼ੂਰੀ ਹੈ ਤੇ ਬਸ ਫਿਰ ਉਹ ਕੰਮ ਬਹੁਤ ਹੀ ਚੰਗਾ ਹੋਣਾ ਤੇ ਉਹਨੇ ਕਰਵਾਉਣਾ ਸਭ ਤੋਂ ਵਧੀਆ ਹੀ ਹੈ ਤੁਹਾਡੇ ਲਈ। ਮੈਂ ਸੱਚੀ ਕਹਿਣ ਡਿਆ ਜੇ, ਤੁਹਾਨੂੰ ਆਪਣੇ ਮਾਲਕ ਤੇ ਭਰੋਸਾ ਹੋਣਾ ਚਾਹੀਦਾ ਸੱਚਾ, ਕਿ ਦੁਨੀਆ ਨੇ ਨਾ ਕੀਤੀ ਹੈ, ਦੁਨੀਆ ਨੇ ਮੇਰਾ ਸਾਥ ਛੱਡਤਾ, ਪਰ ਮੇਰਾ ਮਾਲਕ ਤਾਂ ਮੇਰੇ ਲਈ ਬੈਠਾ ਨਾ, ਉਹ ਤਾਂ ਮੇਰੇ ਲਈ ਕੁਝ ਵੀ ਕਰ ਸਕਦਾ। ਇੰਨਾ ਜ਼ਿਆਦਾ ਵਿਸ਼ਵਾਸ ਰੱਖੋਗੇ ਨਾ, ਤੇ ਮੈਂ ਕਹਿੰਦਾ ਤੁਹਾਡੀ ਜ਼ਿੰਦਗੀ 'ਚ ਐਸੇ ਚਮਤਕਾਰ ਕਰਕੇ ਦਿਖਾਏਗਾ ਪਰਮਾਤਮਾ, ਜਿਹੜੇ ਕਿਸੇ ਨੇ ਨਹੀਂ ਸੋਚੇ ਹੋਣਗੇ। ਉਹ ਫਿਰ ਉਹਦੇ ਤੇ ਛੱਡ ਦਿਓ, ਉਹਨੇ ਕਿਵੇਂ ਕਰਾਉਣਾ, ਕਿੱਦਾਂ ਕਰਾਉਣਾ, ਕਦੋਂ ਕਰਾਉਣਾ, ਇਹ ਤੁਹਾਨੂੰ ਨਹੀਂ ਅਜੇ ਪਤਾ ਲੱਗਣਾ। ਪਰ ਹਾਂ, ਮਾਲਕ ਤੁਹਾਡੇ ਲਈ ਸਭ ਕੁਝ ਕਰਕੇ ਦਿਖਾਏਗਾ ਇੱਥੇ। ਸੋ ਪਰਵਾਹ ਕਦੇ ਕਰਨੀ ਨਹੀਂ, ਅਰਦਾਸ ਕਰਨੀ ਬਸ ਰੋਜ਼ ਆਪਾਂ। ਫਿਕਰ ਨਹੀਂ ਕਰਨੀ, ਟੈਨਸ਼ਨ ਨਹੀਂ ਲੈਣੀ, ਸਟ੍ਰੈਸ ਨਹੀਂ ਲੈਣਾ ਕਿਸੇ ਚੀਜ਼ ਦਾ। ਸਿਰਫ ਆਪਣੇ ਗੁਰੂ ਦੇ ਅੱਗੇ ਜਾ ਕੇ ਅਰਦਾਸ ਕਰਨੀ ਹੈ ਕਿ ਮਾਲਕਾ, ਮੈਂ ਸਭ ਕੁਝ ਤੇਰੇ ਹੱਥਾਂ 'ਚ ਰੱਖਤਾ, ਤੂੰ ਜਿਵੇਂ ਕਰਾਏਂਗਾ, ਜਦੋਂ ਕਰਾਏਂਗਾ ਤੇ ਜੋ ਵੀ ਕਰਾਏਂਗਾ, ਮੈਨੂੰ ਮਨਜ਼ੂਰ ਹੈ। ਮਾਲਕ ਚਾਹਵੇ ਤਾਂ ਇੱਕ ਪਲ ਦੇ ਵਿੱਚ ਸਭ ਕੁਝ ਠੀਕ ਕਰਕੇ ਦਿਖਾ ਦੇਗਾ ਤੁਹਾਨੂੰ। ਸਾਰੀ ਦੁਨੀਆ ਹੈਰਾਨ ਹੋ ਜਾਏਗੀ ਕਿ ਇਹ ਤਾਂ ਬੰਦਾ ਹੀ ਦੁੱਖਾਂ ਦੇ ਬੋਝ 'ਚ ਡਿੱਗ ਪਿਆ ਸੀ, ਇਹਨੂੰ ਸਾਰੀ ਦੁਨੀਆ ਨੇ ਨਾਂਹ ਕਰਤੀ ਸੀ, ਇਹਦੀ ਬਾਂਹ ਕਿਹਨੇ ਫੜ ਲਈ? ਜਦ ਬਾਂਹ ਉਸ ਮਾਲਕ ਨੇ ਫੜ ਲਈ ਤਾਂ ਫਿਰ ਮੈਂ ਕਹਿੰਦਾ ਰਸਤਿਆਂ ਦੀ ਟੈਨਸ਼ਨ ਨਾ ਲਿਆ ਕਰੋ, ਬੜੀ ਅੱਗੇ ਤੱਕ ਲੈ ਕੇ ਜਾਣਾ ਉਹਨੇ ਤੁਹਾਨੂੰ। ਹੌਸਲਾ ਰੱਖਿਆ ਕਰੋ, ਵਿਸ਼ਵਾਸ ਰੱਖਿਆ ਕਰੋ ਆਪਣੇ ਗੁਰੂ ਤੇ। ਅਰਦਾਸ ਕਰਨੀ ਕਰਨੀ ਹਰ ਵਾਰੀ ਮਾਲਕ ਦੇ ਅੱਗੇ, ਕਿਸੇ ਦੇ ਅੱਗੇ ਜਾ ਕੇ ਨਹੀਂ ਝੁਕਣਾ, ਕਿਸੇ ਕੋਲੋਂ ਕੁਛ ਨਹੀਂ ਮੰਗਣਾ ਤੁਸੀਂ, ਕਿਸੇ ਕੋਲੋਂ ਕਦੇ ਨਹੀਂ ਮੰਗਣੀ ਕਿ ਮੇਰੇ ਘਰ ਦੀ ਰੋਟੀ ਚੱਲੇ, ਮੈਂ ਕਿਸੇ ਦੇ ਅੱਗੇ ਜਾ ਕੇ ਮੰਗਾਂ। ਮਾਲਕ ਬੈਠਾ, ਉਹਨੂੰ ਸਭ ਫਿਕਰ ਹੈ ਤੁਹਾਡੇ ਘਰ ਰੋਟੀ ਕਿਵੇਂ ਚਲਾਣੀ ਹੈ, ਕਿਹੜੇ ਕੰਮ ਤੁਹਾਨੂੰ ਪਾਣਾ, ਸਭ ਪਤਾ ਜੇ, ਸਾਰੀ ਪਲੈਨਿੰਗ ਕੀਤੀ ਹੋਈ ਉਹਨੇ। ਤੇ ਉਹਦੀ ਪਲੈਨਿੰਗ ਤੇ ਵਿਸ਼ਵਾਸ ਰੱਖੋ, ਸਭ ਵਧੀਆ ਹੀ ਹੋਣਾ, ਚੰਗਾ ਹੋਣਾ ਸਭ ਤੁਹਾਡੇ ਨਾਲ।